ਸੀੜੀ ਪਈ ਆ ਤਖਤ ਸ੍ਰੀ ਦਮਦਮਾ ਸਾਹਿਬ ਜੀ ਤੇ। ਮੱਸਿਆ ਅੱਠ ਭਾਦੋਂ ਦੀ ਹੈ ਜੀ। ਅੱਜ ਦਾ ਹੁਕਮਨਾਮਾ ਸਾਹਿਬ, ਪਾਵਨ ਅੰਗ ਸੱਤ ਸੌ ਪਚਾਸੀ, ਸ਼ਲੋਕ ਮਹੱਲਾ ਤੀਜਾ। ਸੂਹਵਤਾ ਸੁਹਾਗਣੀ ਜਾਂ ਮੰਨ ਲਹਿ ਸਚ ਨਾਉ, ਸਤਿਗੁਰ ਆਪਣਾ ਮਨਾਏ ਲੈ, ਰੂਪ ਚੜੀ ਤਾਂ ਅਗਲਾ ਦੂਜਾ ਨਾ ਚਾਵ। ਅਰਥ, ਹੇ ਸੂਹੇ ਵੇਸ ਵਾਲੀਏ, ਜੇ ਤੂੰ ਸਦਾ ਸਿਰ ਪ੍ਰਭੂ ਦਾ ਨਾਮ ਮੰਨ ਲੈ ਤਾਂ ਤੂੰ ਸੁਹਾਗ ਭਾਗ ਵਾਲੀ ਹੋ ਜਾਏ। ਆਪਣੇ ਗੁਰੂ ਨੂੰ ਪ੍ਰਸੰਨ ਕਰ ਲੈ, ਬੜੀ ਨਾਮ ਰੰਗਣ ਚੜ ਜਾਵੇਗੀ। ਪਰ ਇਸ ਰੰਗਣ ਲਈ ਗੁਰੂ ਤੋਂ ਬਿਨਾਂ ਕੋਈ ਹੋਰ ਥਾਂ ਹੈ ਨਹੀਂ। ਨਾਨਕ ਸੰਮਤ ਪੰਜ ਸੌ ਸਤਵੰਜਾ, ਬੁੱਧਵਾਰ, ਪੰਦਰਾਂ ਸਾਵਣ, ਤੀਹ ਜੁਲਾਈ ਦੋ ਹਜ਼ਾਰ ਪੱਚੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਣਾ ਤਖ਼ਤ ਸ੍ਰੀ ਦਮਦਮਾ ਸਾਹਿਬ। ਬਸ ਬਾਬਾ। Arshdeep Singh Gharu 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 ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ, ਤਖਤ ਸ੍ਰੀ ਦਮਦਮਾ ਸਾਹਿਬ। ਬਾਬਾ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਮਹਾਰਾਜ।
ਦੁਆਰ ਬਸ ਜਾ ਕੇ ਗਊ ਚਰਾਵਣ ਥਾਕੀਅਹੇ। ਪਾਲ ਪੋਸ ਕਰ ਗਊ ਚਰਾਵਤ, ਠੀਕ ਸੋ ਬਛੜਾ ਰਾਖੀਅਹੇ। ਧਰਮ ਮਾਮਲੇ ਪੁੱਤਰ ਲੋਚਨ, ਬਾਲਕ ਪਾਲਣ ਪੋਖੀਅਹੇ।
ਠੀਕ ਹੈ ਜੀ, ਠੀਕ ਹੈ ਜੀ ਮਹਾਰਾਜ।
ਬਾਹਰ ਆਜ।
ਇੱਧਰ ਬਣਾ ਲਈ। ਇਸ ਲਈ ਦਮਦਮਾ ਸਾਹਿਬ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੌ ਮਹੀਨੇ, ਨੌ ਦਿਨ, ਨੌ ਘੜੀਆਂ ਤੇ ਨੌ ਪਹਿਰ ਰੁਕੇ ਸਨ ਜੀ। ਦਰਸ਼ਨ ਕਰ ਰਹੇ ਹੋ ਤਖਤ ਸ੍ਰੀ ਦਮਦਮਾ ਸਾਹਿਬ ਦਰਬਾਰ ਸਾਹਿਬ। ਇੱਧਰ ਆਪਣਾ ਆ ਗਿਆ ਬਾਹਰਲਾ ਦ੍ਰਿਸ਼ ਤਖਤ ਸ੍ਰੀ ਦਮਦਮਾ ਸਾਹਿਬ, ਪਾਤਸ਼ਾਹੀ ਨੌਵੀਂ ਦਸਵੀਂ। ਇਹ ਉਹ ਕਰੀਰ ਦੇ ਦਰਖਤ ਹਨ ਜੀ, ਜਿਸ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਦਸਮ ਪਾਤਸ਼ਾਹ ਜੀ ਆਪਣਾ ਘੋੜਾ ਬੰਨਿਆ ਕਰਦੇ ਸਨ ਜੀ।
ਆਪਣੇ ਨਿਸ਼ਾਨ ਸਾਹਿਬ ਆ ਗਏ ਜੀ। ਵਾਹਿਗੁਰੂ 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 ਵਾਹਿਗੁਰੂ। ਧੰਨ ਸ੍ਰੀ ਗੁਰੂ ਰਾਮਦਾਸ, ਧੰਨ ਸ੍ਰੀ ਗੁਰੂ ਰਾਮਦਾਸ, ਧੰਨ। ਇਹ ਮੰਜੀ ਸਾਹਿਬ ਪਾਤਸ਼ਾਹ ਨੌਵੀਂ ਹੈ ਜੀ। ਇਸ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਮੰਜੀ ਸਾਹਿਬ ਤੇ ਆ ਕੇ ਵਿਰਾਜਮਾਨ ਹੋਏ ਸੀ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਤਖ਼ਤ ਸ੍ਰੀ ਦਮਦਮਾ ਸਾਹਿਬ। ਮਾਤਾ ਸਾਹਿਬ ਕੌਰ ਜੀ, ਸੁੰਦਰ ਕੌਰ ਜੀ ਤੇ ਉਹਨਾਂ ਦਾ ਗੁਰੂ ਘਰ ਹੈਗਾ ਜੀ ਸਾਹਮਣੇ, ਭਾਈ ਡੱਲ ਸਿੰਘ ਨਵਾਬ ਦੀਵਾਨ ਹਾਲ ਹੈ ਤਖ਼ਤ ਸ੍ਰੀ ਦਮਦਮਾ ਸਾਹਿਬ। ਇਧਰ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਭੋਰਾ ਸਾਹਿਬ ਦੇ। ਇਸ ਸਥਾਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਨੇ ਤਰਵੰਜਾ ਸਾਲ ਭਗਤੀ ਕੀਤੀ ਸੀ ਜੀ। ਦਰਸ਼ਨ ਕਰਿਓ ਸੰਗਤ ਜੀ ਭੋਰਾ ਸਾਹਿਬ। ਹੁਣ ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ ਭੋਰਾ ਸਾਹਿਬ। ਜੁੜੇ ਰਹੋ ਚੈਨਲ ਨਾਲ, ਲਾਈਕ ਕਰਦੇ ਰਹੋ, ਸਬਸਕ੍ਰਾਈਬ, ਸ਼ੇਅਰ, ਹੋਰ ਇਹੋ ਜਿਹੀਆਂ ਧਾਰਮਿਕ ਵੀਡੀਓ, ਟਰੈਵਲਰ ਵਲੌਗ ਦੇਖਣ ਦੇ ਲਈ। ਆਪ ਸਭ ਸੰਗਤ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਸਤਿਕਾਰ ਮਾਣ ਦੇਣ ਲਈ। ਭੋਰਾ ਸਾਹਿਬ ਦੇ ਦਰਸ਼ਨ ਕਰੋ ਜੀ। ਇਸ ਸਥਾਨ ਤੇ ਬਾਬਾ ਦੀਪ ਸਿੰਘ ਜੀ ਨੇ ਤਰਵੰਜਾ ਸਾਲ ਲਗਭਗ ਭਗਤੀ ਕੀਤੀ ਸੀ ਜੀ। ਇਸ ਸਥਾਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਮਹਾਰਾਜ ਦੇ ਸਰੂਪ ਦੇ ਚਾਰ ਉਤਾਰੇ ਕਰਕੇ ਵੱਖ ਵੱਖ ਤਖਤ ਸਾਹਿਬਾਨਾਂ ਤੋਂ ਭੇਜੇ ਸਨ ਜੀ। ਵਾਹਿਗੁਰੂ। ਭੋਰਾ ਸਾਹਿਬ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਇਹ ਆ ਗਈ ਆਪਣਾ ਬੁਰਜ। ਜੈ ਹੋ ਮਹਾਰਾਜ ਸੱਚੇ ਪਾਤਸ਼ਾਹ। ਨਿਸ਼ਕਾਲ ਜੀ ਬਾਬਾ ਜੀ ਦਾ ਮਿਲ ਚੁੱਕਿਆ ਆਪਾਂ ਨੂੰ।
ਹੁਣ ਸੰਗਤ ਜੀ, ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ, ਪਾਤਸ਼ਾਹੀ ਦਸਵੀਂ। ਹਾਂਜੀ ਹਾਂਜੀ Arshdeep Singh Gharu ਜੀ, Gharu ਜੀ, G H A R U Gharu. YouTube ਤੇ ਪਾਉਣੇ ਆ ਮੈਮ ਅਸੀਂ। ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ, ਪਾਤਸ਼ਾਹੀ ਦਸਵੀਂ। ਬਾਬਾ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ ਦਾ ਸਾਨੂੰ ਸੰਪੂਰਨ ਇਤਿਹਾਸ, ਸੰਖੇਪ ਇਤਿਹਾਸ ਦੱਸਦੇ ਹਾਂ ਜੀ। ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਧੀਰ ਮੱਲੀਆਂ ਤੋਂ ਧੰਨ ਧੰਨ ਸ੍ਰੀ ਗੁਰੂ ਆਦਿ ਗ੍ਰੰਥ ਸਾਹਿਬ ਜੀ ਦੀ ਬੀੜ ਮੰਗੀ ਤਾਂ ਜੀ ਉਹਨਾਂ ਨੇ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ, ਜੇ ਤੁਸੀਂ ਉਹੀ ਰੂਪ ਹੋ, ਉਹੀ ਮਤਲਬ ਕਿ ਸ਼ਕਤੀ ਕੰਮ ਕਰ ਰਹੀ ਹੈ ਤੁਹਾਡੇ ਅੰਦਰ, ਉਹੀ ਨੂਰ ਹੋ, ਤਾਂ ਤੁਸੀਂ ਆਪਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਡ ਲਿਖ ਲਓ ਜੀ, ਵੀ ਅੱਡ ਬਾਣੀ ਦਰਜ ਕਰ ਲਓ। ਤਾਂ ਫਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਸਥਾਨ ਤੇ ਆ ਕੇ ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ ਵਿਖੇ ਭਾਈ ਮਨੀ ਸਿੰਘ ਜੀ ਪਾਸੋਂ ਆਦਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੀੜ ਤਿਆਰ ਕਰਵਾਈ ਸੀ ਜੀ। ਸੰਗਤ ਜੀ, ਦਰਸ਼ਨ ਕਰ ਰਹੇ ਹੋ ਤੁਸੀਂ ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ। ਆਪਾਂ ਵੀ ਚਲੋ ਮੂੰਹ ਹੱਥ ਧੋ ਲੈਂਦੇ ਹਾਂ ਸਰੋਵਰ ਵਿੱਚ, ਪਵਿੱਤਰ ਸਰੋਵਰ। ਵਾਹਿਗੁਰੂ, ਜੈ ਹੋ ਭਗਵਾਨ ਨਾਰਾਇਣ। ਇੱਕ, ਦੋ, ਤਿੰਨ, ਪੰਜ, ਛੇ, ਸੱਤ। ਜੈ ਹੋ ਮਹਾਰਾਜ ਸੱਚੇ। ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ, ਪਾਤਸ਼ਾਹੀ ਦਸਵੀਂ। ਦਰਸ਼ਨ ਕਰ ਰਹੇ ਸੰਗਤ ਜੀ ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ, ਪਾਤਸ਼ਾਹੀ ਦਸਵੀਂ।
ਉਧਰੋਂ ਉਲਝਣ ਸਰ ਸਾਹਿਬ ਰਹਿ ਗਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਹੁਣੇ ਕਰਵਾ ਕੇ ਲਿਆਉਣੇ ਸੰਗਤ ਜੀ। ਆਪਾਂ ਇੱਥੇ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਲਿਖ ਦਈਏ। ਇੱਕ ਮਿੰਟ ਪਹਿਲਾਂ ਨਿਸ਼ਾਨ ਸਾਹਿਬ ਜੀ ਨੂੰ ਮੱਥਾ ਟੇਕ ਲਈਏ। ਪੈਂਤੀ ਅੱਖਰੀ ਜੀ ਗੁਰੂ ਲਿਖਣ ਸਰ ਜੀ ਦਾ ਸੰਖੇਪ ਇਤਿਹਾਸ ਇਹ ਤੁਹਾਨੂੰ ਲਾਤਾ, ਪੜ੍ਹ ਲਿਓ ਜੀ ਤੁਸੀਂ। ਆ ਪੈਂਤੀ ਅੱਖਰੀ ਲਿਖ ਰਹੇ ਹੈਗੇ ਮਾਤਾ ਜੀ ਆਪਣੇ। ਸਤਨਾਮ ਵਾਹਿਗੁਰੂ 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 ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਜੈ ਹੋ ਭਗਵਾਨ। ਆਪਾਂ ਲਿਖ ਦਈਏ ਇੱਥੇ ਹੁਣ। ਆ ਲਿਖਿਆ ਪਿਆ ਜੀ, ਸਾਡਾ ਦੋਨਾਂ ਭਰਾਵਾਂ ਦਾ ਬਾਹਰਲਾ ਬਣ ਜੇ ਬਾਬਾ ਜੀ, ਧੰਨ ਧੰਨ ਬਾਬਾ ਜੀ ਦੀਪ ਸਿੰਘ ਜੀ। ਇਹਦੇ ਨਾਲ ਲਿਖਦੇ ਆਪਾਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਕਿਰਪਾ ਕਿਰਪਾ ਮਹਾਰਾਜ ਸੱਚੇ। ਇੱਧਰ ਹੁਣ ਸਾਨੂੰ ਪੈਂਤੀ ਅੱਖਰੀ ਸਾਨੂੰ ਵੀ ਬਾਬਾ ਜੀ ਵਾਹਿਗੁਰੂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਪੈਂਤੀ ਅੱਖਰੀ ਲਿਖ ਰਹੇ ਬੱਚੇ, ਅੱਖੀਆਂ ਦਾ ਨੂਰ ਮਾਂ ਪਿਤਾ ਦੇ। ਤਖ਼ਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਬਠਿੰਡਾ, ਪੰਜਾਬ, ਇੰਡੀਆ।
Um, because I'm in India and um,
ਸੰਗਤ ਜੀ, ਇੱਧਰ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਮੁੱਖ ਦਫ਼ਤਰ, ਮੁੱਖ ਛਾਉਣੀ, ਬੁੱਢਾ ਦਲ ਛਿਆਨਵੇਂ ਕਰੋੜੀ ਪੰਥ, ਚੱਲਦਾ ਵੀਰ ਚੱਕਰਵਰਤੀ ਸਮਰਾਟ, ਛਿਆਨਵੇਂ ਕਰੋੜੀ ਫੌਜ ਦੀ ਛਾਉਣੀ ਇੱਧਰ ਹੈ। ਉਹ ਜਿਹੜਾ ਉੱਚਾ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ, ਉਲਝਣਸਰ ਸਾਹਿਬ, ਪਾਤਸ਼ਾਹੀ ਪਹਿਲੀ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਾਲ ਸੰਬੰਧਿਤ ਹੈ ਜੀ। ਉਸ ਵਿੱਚ ਚੱਲ ਕੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਪਹਿਲਾਂ ਤਾਂ ਉਸ ਵਿੱਚ ਮਹਾਰਾਜ ਜੀ ਦਾ ਸਰੂਪ ਵਿਰਾਜਮਾਨ ਨਹੀਂ ਸੀ, ਹੁਣ ਆਪਾਂ ਚੱਲ ਕੇ ਦੇਖਦੇ ਹਾਂ। ਸ਼ਾਇਦ ਉਸ ਗੁਰਦੁਆਰਾ ਸਾਹਿਬ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਵਿੱਤਰ ਸਰੂਪ ਪ੍ਰਕਾਸ਼ਮਾਨ ਹੋਵੇ। ਉਹ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪੁਰਾਤਨ ਹੱਥ ਲਿਖਤ ਸਰੂਪ ਹੈ, ਜੋ ਕਿ ਵਿਸਾਖੀ ਦੇ ਮੌਕੇ ਤੇ ਹੀ ਪ੍ਰਕਾਸ਼ਿਤ ਕੀਤਾ ਜਾਂਦਾ ਹੈ ਜੀ। ਹੁਣ ਤਾਂ ਲੋਕ ਲੱਗਿਆ ਪਿਆ ਉਲਝਣਸਰ ਸਾਹਿਬ ਨੂੰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਨਿਹੰਗ ਸਿੰਘਾਂ ਦਲ, ਬੁੱਢਾ ਦਲ, ਪੰਜ ਛਿਆਨਵੇਂ ਕਰੋੜੀ ਫੌਜ ਦੀ ਛਾਉਣੀ ਹੈ ਜੀ। ਵਾਹਿਗੁਰੂ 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 ਵਾਹਿਗੁਰੂ। ਉਲਝਣਸਰ ਸਾਹਿਬ, ਪਾਤਸ਼ਾਹੀ ਪਹਿਲੀ, ਗੁਰਦੁਆਰਾ ਸ੍ਰੀ ਉਲਝਣਸਰ ਸਾਹਿਬ। ਜਾਮਣਾਂ ਦੇ ਦਰਖਤ, ਅੰਬਾਂ ਦੇ ਦਰਖਤ, ਬੋਹੜਾਂ ਦੇ ਦਰਖਤ, ਇੱਕ ਮਾਂ ਬੋਹੜ ਦੀ ਛਾਂ ਤੇ ਅਕਾਲੀ ਫੌਜਾਂ, ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਤਿੰਨੇ ਇੱਕੋ ਜਿਹੇ। ਹੁਣ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ, ਕਰਵਾਉਣ ਜਾ ਰਹੇ ਹਾਂ ਆਪਣੇ ਜੋ ਕਿ ਸਰੋਵਰ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਉਸ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਸੰਗਤ ਜੀ। ਧੰਨ ਗੁਰੂ ਰਾਮਦਾਸ, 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 ਧੰਨ ਗੁਰੂ ਰਾਮਦਾਸ। ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ, ਪਾਤਸ਼ਾਹ ਪਹਿਲੀ ਵੀ ਪਹਿਲੀ ਪਾਤਸ਼ਾਹ ਜੀ ਨਾਲ ਸੰਬੰਧਿਤ। ਇੱਥੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਦਸਮ ਪਿਤਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ।
ਇਹ ਗੁਰਦੁਆਰਾ ਸਾਹਿਬ ਸਰੋਵਰ ਵਿੱਚ ਬਣਿਆ ਹੋਇਆ ਹੈ ਜੀ। ਗੁਰਦੁਆਰਾ ਸ੍ਰੀ ਨਾਨਕਸਰ ਸਾਹਿਬ ਪਾਤਸ਼ਾਹੀ ਪਹਿਲੀ। ਤੁਹਾਨੂੰ ਉੱਪਰ ਚੱਲ ਕੇ ਦਿਖਾਉਣੇ ਆ ਜੀ। ਵਾਹਿਗੁਰੂ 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 ਵਾਹਿਗੁਰੂ। ਇੱਧਰ ਉਤਰਨ ਵਾਲੀਆਂ ਪੌੜੀਆਂ ਆਈਆਂ ਜੀ। ਨਿਸ਼ਾਨ ਸਾਹਿਬ, ਕਬੂਤਰ ਬੈਠੇ, ਪੰਛੀ, ਸਮੁੱਚਾ ਸਰੋਵਰ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਫੁੱਲਝਰ ਸਾਹਿਬ ਪਾਤਸ਼ਾਹੀ ਪਹਿਲੀ। ਆਪਾਂ ਚੱਲ ਕੇ ਦੇਖਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਣੇ ਆ ਵਿੱਚੋਂ ਦਰਬਾਰ ਸਾਹਿਬ ਜੀ ਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਰਾਮਦਾਸ, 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 ਧੰਨ ਸ਼੍ਰੀ ਗੁਰੂ ਰਾਮਦਾਸ, ਧੰਨ ਸ਼੍ਰੀ ਗੁਰੂ ਰਾਮ, ਧੰਨ ਸ਼੍ਰੀ ਗੁਰੂ ਰਾਮਦਾਸ, ਧੰਨ ਸ਼੍ਰੀ ਗੁਰੂ ਰਾਮਦਾਸ, ਧੰਨ ਸ਼੍ਰੀ ਗੁਰੂ ਰਾਮਦਾਸ, ਧੰਨ ਸ਼੍ਰੀ ਧੰਨ ਸ਼੍ਰੀ ਗੁਰੂ ਰਾਮਦਾਸ, ਉਲਝਣਸਰ ਸਾਹਿਬ ਪਾਤਸ਼ਾਹੀ ਪਹਿਲੀ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜਿਸ ਸਥਾਨ ਤੇ ਆਏ ਸਨ ਜੀ, ਆਪਾਂ ਦਰਸ਼ਨ ਕਰਨ ਜਾ ਰਹੇ ਹਾਂ। ਦਰਸ਼ਨ ਕਰ ਰਹੇ ਹੋ ਤੁਸੀਂ ਗੁਰਦੁਆਰਾ ਸ੍ਰੀ ਉਲਝਣਸਰ ਸਾਹਿਬ ਪਾਤਸ਼ਾਹੀ ਪਹਿਲੀ, ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਸਥਾਨ ਤੇ ਆ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆ ਕੇ ਰੁਕੇ ਸਨ ਜੀ। ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਆਇਆ। ਉੱਚਾ ਦਰ ਬਾਬੇ ਨਾਨਕ ਦਾ ਹੁਣ ਤਾਂ ਬਹੁਤ ਹੀ ਉਹ ਹੋ ਰਿਹਾ ਗਾ ਇੱਥੇ ਕਿ ਗੁਰਦੁਆਰਾ ਨਾਨਕਸਰ ਸਾਹਿਬ ਪਾਤਸ਼ਾਹੀ ਪਹਿਲੀ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਗੁਰਦੇਵ ਸਿੰਘ ਜੀ ਨੇ ਇਸ ਪਵਿੱਤਰ ਸਥਾਨ ਦੀ ਸੇਵਾ ਕਰਵਾਈ ਸੀ ਜੀ। ਹੁਣ ਇੱਥੇ ਸਫਾਈ ਦਾ ਪੂਰਾ ਵੀ ਹੋਣੀ ਜੀ। ਤੁਹਾਨੂੰ ਦੱਸਿਆ ਸੀ ਨਾ ਕਿ ਇਸ ਸਥਾਨ ਤੇ ਮਹਾਰਾਜ ਜੀ ਦਾ ਪ੍ਰਕਾਸ਼ ਕੇਵਲ ਤੇ ਕੇਵਲ ਆਪਣਾ ਵਿਸਾਖੀ ਵੇਲੇ ਹੀ ਕੀਤਾ ਜਾਂਦਾ ਹੈ ਜੀ। ਇੱਧਰ ਆਪਣਾ ਉੱਪਰ ਚੜ੍ਹਨ ਵਾਸਤੇ ਜੀ, ਉੱਪਰ ਚੱਲ ਕੇ ਆਉਣੇ ਆਪਾਂ, ਥੋੜ੍ਹਾ ਜਿਹਾ ਜਾਣਾ ਪਊਗਾ ਆਪਾਂ ਨੂੰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੀਂਹ ਪੈ ਕੇ ਹਟਿਆ ਜੀ। ਸੰਗਤ ਜੀ, ਤੁਸੀਂ ਦਰਸ਼ਨ ਕਰਦੇ ਹੋ ਗੁਰਦੁਆਰਾ ਸ੍ਰੀ ਉਲਝਣਸਰ ਸਾਹਿਬ ਪਾਤਸ਼ਾਹੀ ਪਹਿਲੀ। ਆਪਾਂ ਚਲੋ ਥੱਲੇ ਚੱਲ ਰਹੇ ਹਾਂ ਹੁਣ, ਕਿਉਂਕਿ ਮੀਂਹ ਦਾ ਮੌਸਮ ਹੈ, ਮੀਂਹ ਪੈ ਕੇ ਹਟਿਆ, ਤਿਲਕਣ ਬਣੀ ਹੋਈ ਆ ਤੇ ਆਪਾਂ ਜ਼ਿਆਦਾ ਉੱਪਰ ਨਹੀਂ ਜਾਵਾਂਗੇ ਕਿਉਂਕਿ ਰਿਸਕੀ ਆ। ਇਸ ਲਈ ਆਪਾਂ ਸੈਕੰਡ ਫਲੋਰ ਤੋਂ ਆ ਗਏ। ਇਸ ਤੋਂ ਸਾਰੀ ਤਲਵੰਡੀ ਦਾ ਵਿਊ ਦਿਖਦਾ ਜੀ। ਹੁਣ ਤੁਹਾਨੂੰ ਦਰਸ਼ਨ ਕਰਵਾਉਣ ਜਾਵਾਂਗੇ ਸ਼੍ਰੋਮਣੀ ਛਿਆਨਵੇਂ ਕਰੋੜੀ ਚੱਲਦਾ ਵੀਰ ਚੱਕਰਵਰਤੀ ਸਮਰਾਟ ਛਿਆਨਵੇਂ ਕਰੋੜੀ ਫੌਜ ਬੁੱਢਾ ਦਲ ਪੰਥ ਛਾਉਣੀ। ਇੱਕ ਬੋ ਇੱਕ ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਤਿੰਨੇ ਇੱਕੋ ਜਿਹੇ। ਸੱਚੀ ਬਹੁਤ ਸਕੂਨ ਮਿਲਦਾ ਜੀ ਬੋਹੜ ਦੀ ਛਾਂ, ਤੁਸੀਂ ਚੈੱਕ ਕਰੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਲੱਗੇ ਦਰਖਤ ਕਿਵੇਂ ਖਿਲਖਿਲਾ ਰਹੇ ਨੇ। ਘਾਹ ਵੇਖੋ ਜੀ, ਪਾਰਕ 'ਚ ਆਪਾਂ ਜਾ ਰਹੇ ਹਾਂ। ਨਾਨਕਸਰ ਸਾਹਿਬ ਪਾਤਸ਼ਾਹੀ ਪਹਿਲੀ, ਉਹ ਆਪਣਾ ਉਲਝਣਸਰ ਸਾਹਿਬ ਪਾਤਸ਼ਾਹੀ ਪਹਿਲੀ, ਸ੍ਰੀ ਗੁਰੂ ਨਾਨਕ ਸਾਹਿਬ ਜੀ ਇੱਥੇ ਆ ਕੇ ਰੁਕੇ ਸਨ ਜੀ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਛਾਉਣੀ ਸ਼੍ਰੀ ਬੁੱਢਾ ਦਲ ਪੰਥ, ਮੱਛੀਆਂ ਜੀ ਇਹਦੇ ਵਿੱਚ ਸਰੋਵਰ ਵਿੱਚ। ਵਾਹਿਗੁਰੂ ਵਾਹਿਗੁਰੂ। ਧੰਨ ਸ੍ਰੀ ਗੁਰੂ ਰਾਮਦਾਸ ਜੀ, ਧੰਨ ਸ੍ਰੀ ਗੁਰੂ ਰਾਮਦਾਸ, ਧੰਨ ਸ੍ਰੀ ਗੁਰੂ ਰਾਮਦਾਸ ਜੀ। ਕਹਿੰਦੇ ਜੀ ਜਪਣ ਨਾਲ ਕੀ ਮਿਲਦਾ? ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਸੇ ਨੇ ਸਵਾਲ ਕੀਤਾ ਕਿ ਧੰਨ ਸ੍ਰੀ ਗੁਰੂ ਰਾਮਦਾਸ ਜੀ, ਧੰਨ ਸ੍ਰੀ ਗੁਰੂ ਰਾਮਦਾਸ ਜੀ ਜਪਣ ਵਾਲੇ ਨੂੰ ਕੀ ਮਿਲਦਾ? ਮੇਰੇ ਪਾਤਸ਼ਾਹ ਸ਼ਹਿਨਸ਼ਾਹ ਬਾਦਸ਼ਾਹ ਦਰਵੇਸ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਰਮਾਉਂਦੇ, ਕਿ ਨੌ ਨਿਧੀਆਂ, ਅਠਾਰਾਂ ਸਿੱਧੀਆਂ, ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜਪਣ ਨਾਲ ਨੌ ਨਿਧੀਆਂ, ਅਠਾਰਾਂ ਸਿੱਧੀਆਂ ਜੋ ਕਿ ਪ੍ਰਾਪਤੀ ਹੁੰਦੀ ਹੈ ਆਪਾਂ ਨੂੰ। ਜਿਹੜਾ ਆਪਣਾ ਮਨੁੱਖਾ ਜੀਵਨ ਆ, ਉਹ ਸਫਲ ਹੋ ਜਾਂਦਾ ਹੈ। ਧੰਨ ਗੁਰੂ ਰਾਮਦਾਸ। ਮੁਖ ਪਵਿੱਤਰਮ, ਮੁਖ ਪਵਿੱਤਰ ਹੋਇਆ ਗੋਬਿੰਦ ਰਾਮ ਜਪਿੰਦਿਆਂ ਹੋਆ ਮੁਖ ਪਵਿੱਤਰ।